ਕਰਨ ਲਈ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਫੋਨ ਨਹੀਂ ਚੁੱਕਿਆ।
ਮੇਰਾ ਨਾਮ ਜੀ ਮੰਤ ਸਿੰਘ ਹੈ ਜੀ, ਪਿੰਡ ਘੁਰਕਾ ਜੀ ਆਪਣਾ, ਤਹਿਸੀਲ ਡਿਸਟ੍ਰਿਕਟ ਫਾਜ਼ਿਲਕਾ ਲੱਗਦਾ ਹੈ ਜੀ। ਸਾਡਾ ਮਸਲਾ ਹੈ ਵੀ ਜੋ ਪਿਛਲੇ ਦਿਨੀ ਹੜ੍ਹ ਆਏ ਸੀਗੇ, ਹੜ੍ਹਾਂ ਕਰਕੇ ਜੋ ਬਾਰਿਸ਼ਾਂ ਆਈਆਂ ਸੀਗੀਆਂ, ਬਾਰਿਸ਼ਾਂ ਔਰ ਹੜ੍ਹਾਂ ਕਰਕੇ ਜੋ ਨੁਕਸਾਨ ਹੋਇਆ ਸੀ, ਭਾਰੀ ਨੁਕਸਾਨ, ਜਿਵੇਂ ਲੋਕਾਂ ਦੇ ਕਮਰੇ ਡਿੱਗ ਗਏ ਸੀਗੇ, ਕੋਈ ਦਰਾੜਾਂ ਪੈ ਗਈਆਂ ਸੀਗੀਆਂ, ਉਹਦੇ ਮੁਤਾਬਕ ਜੋ ਸਰਕਾਰ ਵੱਲੋਂ, ਭਗਵੰਤ ਮਾਨ ਸਰਕਾਰ ਵੱਲੋਂ ਜੋ ਰਾਸ਼ੀ ਜਾਰੀ ਕੀਤੀ ਗਈ ਸੀ ਹੜ੍ਹ ਪੀੜਤਾਂ ਵਾਸਤੇ, ਗਰੀਬਾਂ ਵਾਸਤੇ, ਉਹ ਮੰਨ ਕੇ ਚੱਲ ਵੀ ਇੱਥੇ ਆਪਣੇ ਫਾਜ਼ਿਲਕਾ ਦੇ ਵਿੱਚ ਡੀਸੀ ਮੈਡਮ ਔਰ ਐਮਐਲਏ ਸਾਹਿਬ ਦੇ ਥਰੂ ਸੀਗੀਆਂ, ਤੇ ਜਿਹਦੇ ਵਿੱਚ ਵੀ ਵੈਰੀਫਿਕੇਸ਼ਨ ਹੋਈ ਸੀ ਮਕਾਨਾਂ ਦੀ। ਮਕਾਨਾਂ ਦੀ ਵੈਰੀਫਿਕੇਸ਼ਨ ਹੋਣ ਕਰਕੇ ਵੀ ਕਾਫੀ ਪਿੰਡ ਦੇ ਵੀ ਮੁਲਾਜ਼ਮ ਉੱਥੇ ਗਏ ਸੀਗੇ, ਪਰ ਉਹਨਾਂ ਜੋ ਮੁਲਾਜ਼ਮਾਂ ਨੇ ਪਹਿਲਾਂ ਲਿਸਟਾਂ ਤਿਆਰ ਹੋਈਆਂ ਸੀ, ਉਹ ਬਿਲਕੁਲ ਸਹੀ ਸੀਗੀਆਂ, ਕਿ ਉਹਨਾਂ ਆਪ ਘਰ ਘਰ ਜਾ ਕੇ ਵੇਖਿਆ ਸੀਗਾ। ਜਦੋਂ ਵੇਖਣ ਤੇ ਉਹਨਾਂ ਨੂੰ ਪਤਾ ਚੱਲਾ ਕਿ ਵਾਕਈ ਵੀ ਇਹਨਾਂ ਦਾ ਨੁਕਸਾਨ ਹੋਇਆ ਹੈ, ਉਸ ਮੁਤਾਬਕ ਉਹਨਾਂ ਸਹੀ ਰਾਸ਼ੀ ਜਾਰੀ ਕਰਤੀ ਸੀ। ਜਿਵੇਂ ਮੇਰੇ ਬਾਪੂ ਦਾ ਹੰਸਾ ਸਿੰਘ ਨਾਮ ਦਾ ਕਮਰਾ ਸੀਗਾ, ਉਹ 1 ਲੱਖ 20 ਦਾ ਬੋਲਦਾ ਸੀਗਾ। ਤੇ ਉਸ ਤੋਂ ਬਾਅਦ ਫਿਰ ਕੁਝ ਐਨਕੁਆਰੀਆਂ ਹੋਈਆਂ, ਫਿਰ ਕਿਸੇ ਨੇ ਕੋਈ ਦਰਖਾਸਤਾਂ ਲਾਈਆਂ, ਜੋ ਦਰਖਾਸਤਾਂ ਲਾਉਣ ਤੇ PWD ਮਹਿਕਮੇ ਦੀ ਡਿਊਟੀ ਲਗਾਈ ਗਈ ਡੀਸੀ ਮੈਡਮ ਵੱਲੋਂ, ਠੀਕ ਹੈ। ਉਸ ਤੋਂ ਬਾਅਦ ਜਦੋਂ ਇਹਨਾਂ ਦੀ ਡਿਊਟੀ ਲਗਾਈ ਗਈ ਸੀ PWD ਦੀ, ਤੇ ਇਹਨਾਂ ਬੰਦਿਆਂ ਨੇ, PWD ਮਹਿਕਮੇ ਵਾਲਿਆਂ ਕੁਝ ਨਾਲ ਲੋਕਾਂ ਦੇ ਨਾਲ ਰਲ ਕੇ ਪੈਸੇ ਖਾ ਕੇ ਤੇ ਇਹਨਾਂ ਗਰੀਬ ਜਿਨ੍ਹਾਂ ਦੇ ਤਾਂ ਕਮਰੇ ਡਿੱਗੇ ਆ, ਉਹਨਾਂ ਨੂੰ ਤਾਂ ਮੁਆਵਜ਼ਾ ਜਾਰੀ ਨਹੀਂ ਕੀਤਾ ਗਿਆ, ਤੇ ਜਿਨ੍ਹਾਂ ਦੇ ਨਹੀਂ ਡਿੱਗੇ ਉਹਨਾਂ ਨੂੰ ਇਹਨਾਂ ਵੀ ਪੈਸੇ ਪਾ ਤੇ ਗਿਆ, ਕਿਸੇ ਦੇ 1 ਲੱਖ 20 ਪਾਇਆ ਗਿਆ, ਕਿਸੇ ਦਾ ਦਰੇੜਾਂ ਪੈ ਗਿਆ। ਅਸੀਂ ਸਾਬਤ ਕਰ ਸਕਦੇ ਹਾਂ ਜੀ, ਆਹ ਸਾਡੇ ਕੋਲ ਸਾਰੇ ਪ੍ਰੂਫ ਹੈਗੇ ਆ। ਅਸੀਂ ਸਰਕਾਰ ਕੋਲੋਂ ਇਹੀ ਬੇਨਤੀ ਚਾਹੁੰਦੇ ਹਾਂ, ਐਸਡੀਐਮ ਮੈਡਮ ਕੋਲ ਵੀ ਤੇ ਡਿਪਟੀ ਕਮਿਸ਼ਨਰ ਮੈਡਮ ਕੋਲ ਵੀ ਅਸੀਂ ਇਹੋ ਚਾਹੁੰਦੇ ਹਾਂ ਵੀ ਸਾਨੂੰ ਇਹ ਜੋ ਸਾਡੇ ਬਣੇ ਡਿੱਗੇ ਮਕਾਨਾਂ ਦਾ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਜੋ ਵੀ ਪ੍ਰੋਪਰਲੀ ਸਹੀ ਹੈ।
ਨਾਲ ਮੇਰੇ ਕਈ ਲਗਭਗ ਇਲਾਕੇ ਦੇ ਪਿੰਡਾਂ ਦੇ ਜਿੰਨੇ ਵੀ ਬਾਰਡਰ ਏਰੀਆ ਤੇ ਪਿੰਡ ਲੱਗਦੇ ਨੇ, ਦੋਨਾ ਨਾਨਕਾ, ਗੁਲਾਬਾ ਭੈਣੀ, ਗੁੱਦਰ ਭੈਣੀ, ਘੁਰਕੇ ਤੋਂ ਜਿਨ੍ਹਾਂ ਜਿਨ੍ਹਾਂ ਦੇ ਵੀ ਹੜ੍ਹ ਆਏ ਸੀਗੇ, ਹੜ੍ਹਾਂ ਦੇ ਵਿੱਚ ਭਾਜੀ ਤੁਹਾਨੂੰ ਵੀ ਪਤਾ ਵੀ ਹੜ੍ਹਾਂ ਦੇ ਵਿੱਚ ਬਾਰਿਸ਼ ਵੀ ਸੀ, ਨੁਕਸਾਨ ਹੋਇਆ, ਕਾਫੀ ਜ਼ਿਆਦਾ ਕਮਰਿਆਂ ਦਾ ਨੁਕਸਾਨ ਹੋਇਆ। ਜਿਹਦੇ 'ਚ ਆ ਮੈਂ ਰਿਪੋਰਟ ਲੈ ਕੇ ਆਇਆ। ਰਿਪੋਰਟ ਦੇ ਵਿੱਚ ਜਿਨ੍ਹਾਂ ਬੰਦਿਆਂ ਦੇ ਨਾਮ ਕਮਰੇ ਕੱਟੇ ਗਏ, ਉਹਨਾਂ ਦੇ ਨਾਮ ਨੇ। ਇਸ ਤੋਂ ਇਲਾਵਾ ਕਈਆਂ ਦੇ ਹੋਰ ਕਮਰੇ ਕੱਟੇ ਗਏ। ਸਭ ਤੋਂ ਪਹਿਲਾਂ ਜਦੋਂ ਵੀ ਸਰਕਾਰ ਨੇ ਜ਼ਿੰਮੇਵਾਰੀ ਲਾਈ ਤਾਂ ਉਸ ਤੋਂ ਪਹਿਲਾਂ ਵੈਰੀਫਿਕੇਸ਼ਨ ਹੋਈ। ਜਿਨ੍ਹਾਂ ਜਿਨ੍ਹਾਂ ਦੇ 100% ਕਮਰੇ ਸੀਗੇ, ਉਹਨਾਂ ਦੇ 100% ਲਿਖੇ ਗਏ। ਉਸ ਤੋਂ ਬਾਅਦ ਕਈਆਂ ਦੇ ਜਿਨ੍ਹਾਂ ਦੇ ਦਰਾੜਾਂ ਪਈਆਂ, 40% ਲਿਖੇ ਗਏ। ਪਰ ਕੀ ਹੋਇਆ, ਉਸ ਤੋਂ ਬਾਅਦ ਜਦੋਂ ਵੈਰੀਫਿਕੇਸ਼ਨ ਹੋਈ, ਉਸ ਤੋਂ ਬਾਅਦ ਫਿਰ ਸਰਕਾਰ ਨੇ ਇੱਕ ਵੈਰੀਫਿਕੇਸ਼ਨ ਕਰਾਈ ਜਿਹਦੇ 'ਚ ਕੀ ਘਪਲਾ ਸੀਗਾ। ਫਿਰ PWD department ਦੀ ਜ਼ਿੰਮੇਵਾਰੀ ਲਾਈ ਗਈ। PW department ਨੇ ਆਪਣਾ ਜਾ ਕੇ ਕੰਮ ਤਾਂ ਕੀਤਾ, ਪਰ ਉਸ ਤੋਂ ਇਲਾਵਾ ਉਹਨਾਂ ਨੇ ਆਪਣੇ ਅਧਿਕਾਰ ਖੇਤਰ ਤੋਂ ਬਾਅਦ ਜਾ ਕੇ ਕੰਮ ਕੀਤਾ। ਆਰਟੀਕਲ 14 ਦਾ ਵਾਇਓਲੇਸ਼ਨ ਹੋਇਆ ਸਰ। ਆਰਟੀਕਲ 14 ਦੇ ਵਿੱਚ ਕਾਨੂੰਨ ਦੇ ਵਿੱਚ ਬਰਾਬਰ ਸਭ ਨੂੰ ਸਮਾਨਤਾ ਸੁਰੱਖਿਆ ਪ੍ਰਦਾਨ ਹੈ, ਪਰ ਐਸਡੀਓ ਨੇ ਜਾ ਕੇ PWD ਵਾਲੇ ਨੇ ਰਿਸ਼ਵਤ ਖਾਧੀ।
ਜਿਨ੍ਹਾਂ ਜਿਨ੍ਹਾਂ ਬੰਦਿਆਂ ਕੋਲੋਂ ਉਹਨੇ ਚਾਰ ਚਾਰ ਪੈਸੇ ਲੈ ਕੇ ਉਹਨਾਂ ਦੇ ਕਮਰੇ ਪਾਤੇ ਤੇ ਜਿਨ੍ਹਾਂ ਦੇ ਨਹੀਂ ਦੇ ਸਕੇ ਗਰੀਬ, ਉਹਨਾਂ ਦੇ ਕਮਰੇ ਨਹੀਂ ਪਏ। ਤੁਸੀਂ ਅੱਜ ਵੀ ਜਾ ਕੇ ਦੇਖ ਸਕਦੇ ਹੋ, ਅਜੂਬ ਸਿੰਘ, ਮਿਲਖਾ ਸਿੰਘ, ਨੰਦ ਸਿੰਘ, ਗੁਰਮੁਖ ਸਿੰਘ, ਸਾਰੀ ਆਹ ਰਿਪੋਰਟ ਤੁਸੀਂ ਦੇਖ ਸਕਦੇ ਹੋ। ਮੇਰੇ ਕੋਲ ਕੋਈ ਝੂਠੀ ਰਿਪੋਰਟ ਨਹੀਂ। ਅਸੀਂ ਇਸ ਤੋਂ ਇਲਾਵਾ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਜਿਨ੍ਹਾਂ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ ਹੈ, ਉਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਜਿੰਨੇ ਵੀ ਤੁਸੀਂ ਜਾ ਕੇ ਹੁਣ ਵੀ ਵੈਰੀਫਿਕੇਸ਼ਨ ਸਰ ਕਰ ਸਕਦੇ ਨੇ, ma'am, DC ma'am, deputy commissioner, ਜਿਨ੍ਹਾਂ ਦਾ ਵੀ ਲਾਉਂਦੇ ਨੇ, ਅਸੀਂ ਉਹਨਾਂ ਤੋਂ ਜਾ ਕੇ ਅੱਜ ਵੀ ਵਿਖਾ ਸਕਦੇ ਹਾਂ ਕਿ ਇਹ ਕਮਰੇ ਮਕਾਨ ਡਿੱਗੇ ਨੇ ਇਹਨਾਂ ਤੋਂ, ਤੁਸੀਂ ਜਾ ਕੇ ਦੇਖ ਸਕਦੇ ਹੋ। ਇਹ ਵੀ ਕਹਿਣਾ ਚਾਹੁੰਦਾ, ਐਸਡੀਐਮ ਮੈਮ ਨੂੰ ਵੀ ਕਹਿਣਾ ਚਾਹੁੰਦਾ, ਮੈਂ ਤੁਹਾਡਾ ਵੀ ਧੰਨਵਾਦ ਮੀਡੀਆ ਦਾ ਕਰਦਾ ਜੋ ਸਾਡੇ ਇਸ ਗੱਲ ਨੂੰ ਕਾਫੀ ਉੱਚੇ ਲੈਵਲ ਤੱਕ ਲੈ ਕੇ ਜਾ ਰਹੇ ਨੇ ਤੇ ਸਾਡੇ ਬਣਦੀ ਡਿਪਾਰਟਮੈਂਟ PWD ਤੇ ਕਾਰਵਾਈ ਕੀਤੀ ਜਾਵੇ। ਬਾਕੀ ਤੁਹਾਡੇ ਸਾਹਮਣੇ ਸਾਰੇ ਖੜੇ ਨੇ, ਕੋਈ ਝੂਠੀ ਰਿਪੋਰਟ ਨਹੀਂ, ਤੁਸੀਂ ਦੇਖੋ ਤਾਂ ਅੱਜ ਵੈਰੀਫਿਕੇਸ਼ਨ ਜਾ ਕੇ ਕਰ ਸਕਦੇ ਹੋ। ਸੋ ਬਾਕੀ ਸਾਡੀ ਤੁਹਾਡੇ ਅੱਗੇ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਖਬਰ ਨੂੰ ਚਲਾਓ ਤੇ ਸਾਡੇ ਲੋਕਾਂ ਨੂੰ ਇਨਸਾਫ ਮਿਲ ਸਕੇ। ਸੋ thank you.
ਲਿਸਟਾਂ ਵੀ ਆ ਗਈਆਂ ਮੰਡੀ ਬੋਰਡ ਵਾਲਿਆਂ ਕੋਲ, ਉਹਦੇ ਕੋਲ ਨਾਂ ਵੀ ਹੈਗੇ ਨੇ ਸਾਡੇ ਬਕਾਇਦਾ। ਢਾਣੀ ਤੋਂ ਮੈਂ ਵੀਡੀਓ ਦੇ ਸਕਣਾ ਤੁਹਾਨੂੰ, ਸਾਡੇ ਮਕਾਨ ਡਿੱਗੇ ਨੇ, ਪਾਣੀ ਦੇ ਵਿੱਚ ਰਹੇ ਆ। ਹਾਲਾਂਕਿ ਮੇਰੀ ਢਾਣੀ ਦੇ ਸਾਰਿਆਂ ਦੇ ਆ ਗਏ, ਜਿਹਦੇ ਕਮਰੇ ਦੋ ਚਾਰ ਘਰ ਰਹਿ ਗਏ ਨੇ ਉੱਥੋਂ। ਮੇਰਾ ਪਿੰਡ ਰੇਤੇ ਵਾਲੀ ਭੈਣੀ ਦੇ ਜਿਹੜੇ ਅੱਧੇ ਕੁ ਪਿੰਡ ਦੇ ਪੈ ਗਏ ਨੇ, ਵਿਚਾਲੇ ਪਿੰਡ ਦੇ ਪੈ ਗਏ ਨੇ, ਸਾਈਡਾਂ ਤੇ ਸਾਰਿਆਂ ਦੇ, ਕੋਈ ਕਿਸੇ ਦੇ ਵੀ ਕੋਈ ਨਹੀਂ ਪਏ। ਹੁਣ ਮੈਂ ਇਹ ਕਹਿਣਾ ਚਾਹਣਾ ਪਟਵਾਰੀ ਸਾਹਿਬ ਨੂੰ, ਇਹ ਜਿਹੜੇ ਇਹਨਾਂ ਡਿਪਾਰਟਮੈਂਟ ਸਾਹਿਬ ਨੇ ਲਾਇਆ ਸੀ ਪਟਵਾਰੀਆਂ ਦੀ ਜ਼ਿੰਮੇਵਾਰੀ, ਪਟਵਾਰੀ ਸਾਡੇ ਪਿੰਡ 'ਚ ਗਏ ਨਹੀਂ, ਇੱਕ ਵੀ ਰਿਪੋਰਟ ਨਹੀਂ ਕੀਤੀ। ਜੋ ਪਟਵਾਰੀ ਇੱਥੋਂ ਲੱਗੀ ਹੈ, ਮੈਡਮ ਹੈਗੀ ਹੈ, ਇਹ ਇੱਥੇ ਬਹਿ ਕੇ ਖੁਰਦ ਬੁਰਦ ਕੀਤਾ ਜੋ ਕੀਤਾ ਹੈ, ਉਹਨੇ ਰਿਪੋਰਟਾਂ ਕੀਤੀਆਂ ਨੇ। ਤੇ ਅਸੀਂ ਇਹ ਮੰਗ ਕਰਨਾ ਚਾਹੁੰਦੇ ਵੀ ਸਾਨੂੰ ਵੱਧ ਤੋਂ ਵੱਧ ਜਿਹੜੀ ਬਣਦੀ ਹੈਗੀ, ਸਾਡਾ ਹੱਕ ਬਣਦਾ ਹੈ, ਇਹ ਸਾਨੂੰ ਦਿੱਤਾ ਜਾਵੇ। ਅਸੀਂ ਸਾਡੇ ਜਿਹੜਾ ਮੰਡੀ ਬੋਰਡ ਨੇ ਵਧੀਆ ਸਰਵਾ ਕੀਤਾ ਹੈ ਤੇ ਇਧਰੋਂ ਪਟਵਾਰੀ ਜਿਹੜੇ ਹੈਗੇ ਨੇ, ਇਹਨਾਂ ਜਿਹੜਾ ਉੱਥੇ ਨਾਲ ਨਹੀਂ ਗਏ, ਇੱਥੇ ਕੀਤਾ ਸਾਰੀ ਰਿਪੋਰਟਾਂ, ਤੇ ਸਾਨੂੰ ਜਿਹੜਾ ਹੈਗਾ ਮੁਆਵਜ਼ਾ ਦਿੱਤਾ ਜਾਵੇ। ਸਾਡੇ ਜੀ ਹੈਗਾ 155 ਮਕਾਨ ਸੀ, ਉਹਦੇ ਕੋਲ ਜਿਹੜੇ ਜੈਨੂਅਨ ਮੰਡੀ ਬੋਰਡ ਵਾਲਿਆਂ ਨੇ ਕੀਤੇ ਨੇ, ਉਹ 200 ਰਹਿ ਗਿਆ ਸੀ, ਉਹਦੇ ਚ 50 ਮਕਾਨ ਆਏ ਨੇ। ਹੁਣ ਕੱਚੀਆਂ ਪੱਕੀਆਂ ਵਾਲੀ ਜ਼ਮੀਨਾਂ ਵਾਲਾ ਰੌਲਾ ਪਾ ਤਾ। ਐਸਡੀਐਮ ਕੋਲ ਗਏ ਆ ਜੀ, ਉਹ ਕਹਿੰਦੇ ਡੀਸੀ ਰਿਪੋਰਟ ਕਰੇਗਾ। ਹੁਣ ਉਹ ਕਿ ਥਰਡ ਕਰਵਾ ਨਹੀਂ ਸਕਦਾ। ਜੇ ਅਸੀਂ ਨਹੀਂ ਕਰਵਾ ਸਕਦਾ ਤੇ ਅਸੀਂ ਸਾਰੇ ਪਿੰਡ ਜਿੰਨੇ ਵੀ ਹੈਗੇ ਆ, ਮਿਲ ਕੇ ਸਾਰੇ ਧਰਨਾ ਦੇਵਾਂਗੇ ਜੀ। ਵੱਧ ਤੋਂ ਵੱਧ ਲੋਕ ਆਣਗੇ, ਧਰਨਾ ਦੇਵਾਂਗੇ ਜੀ। ਇਹ ਸਾਨੂੰ ਦੇਣਾ ਪੈਣਾ ਯਾਰ। ਬਾਤ 23 ਚ ਵੀ ਸਾਨੂੰ ਕੁਝ ਨਹੀਂ ਮਿਲਿਆ, 25 ਚ ਵੀ ਕੁਝ ਨਹੀਂ ਮਿਲ ਰਿਹਾ ਜੀ।
ਧਰਨਾ ਪ੍ਰਦਰਸ਼ਨ ਇੱਥੇ ਕਰੋਗੇ?
ਇੱਥੇ ਕਰਾਂਗੇ ਤਾਂ ਸਾਡੀਆਂ ਪੁਲਾਂ ਹੈਗੀਆਂ ਨੇ ਘਰਾਂ ਕੋਲ, ਉੱਥੇ ਵੀ ਕਰਾਂਗੇ, ਇੱਥੇ ਵੀ ਕਰਾਂਗੇ, ਜਿੱਥੇ ਸਾਡਾ ਸੂਤਰ ਲੱਗਾ ਸਾਰੇ ਪਾਸੇ ਕਰਾਂਗੇ। ਕੋਈ ਕੈਂਡੀਡੇਟ ਵੜਨ ਨਹੀਂ ਦੇਣਾ ਅਸੀਂ। ਜੋ ਮਰਜ਼ੀ ਜਾਂ ਕੋਈ ਵੀ ਹੈਗਾ ਨਾ ਕੈਂਡੀਡੇਟ, ਕਿਸੇ ਨੂੰ ਵੀ ਅਸੀਂ ਅੱਗੇ ਨਹੀਂ ਲੰਘਣ ਦੇਣਾ। ਜਿਹੜੀ ਸਾਡੀ ਹੁਣ ਮੁਸ਼ਕਲ ਹੈਗੀ ਹੈ ਕਿ ਸਾਡੀਆਂ ਦੇ ਵੋਟਾਂ ਪੱਕੀਆਂ ਨੇ, ਸਾਡਾ ਜਿਹੜਾ ਸਾਰਾ ਨੁਕਸਾਨ ਹੈ ਨਾ, ਉਹ ਕੱਚਾ, ਸਾਡੀਆਂ ਵੋਟਾਂ ਸਿਰਫ ਪੱਕੀਆਂ ਨੇ। ਇਹਦੇ ਕਾਰਨ ਸਾਡੀਆਂ ਵੋਟਾਂ ਵੀ ਹੁਣ ਕੱਚੀਆਂ ਨੇ। ਨੋਟਿੰਗ ਦਾ ਬਟਨ ਦਬਾਵਾਂਗੇ, ਬੈਨਰ ਲਾ ਕੇ ਬਕਾਇਦਾ ਅਸੀਂ ਰੋਕਥਾਮ ਕਰਾਂਗੇ ਆਵਦੀਆਂ ਪੁਲਾਂ ਤੇ। ਸਾਡੇ ਪਿੰਡ ਜਿਹੜੇ 12-13 ਨੇ, ਅਸੀਂ ਸਾਰੇ
ਕਿ ਪਹਿਲਾਂ ਸਰਵੇ ਹੋਏ ਸੀ ਜਿਹੜੇ, ਆਹ ਹੜ੍ਹ ਨਾਲ ਡਿੱਗੇ ਮਕਾਨ ਜਿਹੜੇ ਪੱਟੇ ਪਾਟੇ ਹੋਏ ਜਿਹੜੇ ਗਰੀਬਾਂ ਦੇ ਸੀ, ਉਹਨਾਂ ਦੇ ਵੀ ਕੱਟੇ ਗਏ ਤੇ ਜਿਨ੍ਹਾਂ ਦੇ ਡਿੱਗੇ ਹੋਏ ਨੇ, ਅਸੀਂ ਪ੍ਰੂਫ ਕਰ ਸਕਨੇ ਹਾਂ ਕਿ ਸਾਡੇ ਅਜੇ ਵੀ ਮਕਾਨ ਡਿੱਗੇ ਪਏ ਨੇ। ਅਜੇ ਵੀ ਸਾਡੇ ਜਿਹੜੇ ਸਰਕਾਰੀ ਅਧਿਕਾਰੀ ਗਏ ਨੇ, ਉਹਨਾਂ ਨੇ ਸਰਵੇ ਕੀਤੇ ਨੇ। ਪਹਿਲਾਂ ਜਿਹੜੇ ਕੀਤੇ ਨੇ 1,20,000 ਦੇ ਕੀਤੇ ਨੇ, ਕਿਉਂਕਿ ਡਿੱਗਿਆ ਸੀ। ਡਿੱਗੇ ਵਿੱਚ ਅਸੀਂ ਪ੍ਰੂਫ ਕਰ ਸਕਦੇ ਹਾਂ ਵੀ ਵਾਕਈ ਸਾਡਾ ਮਕਾਨ ਡਿੱਗਿਆ। ਜਿਹੜਾ ਬਾਕੀ ਨਾਇਬ ਤਹਿਸੀਲਦਾਰ ਗਿਆ ਇੱਥੋਂ ਫਾਜ਼ਿਲਕਾ ਦਾ, ਉਹਨੇ ਸਾਡੇ ਕੋਲ ਪੈਸਿਆਂ ਦੀ ਮੰਗ ਕੀਤੀ, ਅਸੀਂ ਪੈਸੇ ਦਿੱਤੇ ਕੋਈ ਨਹੀਂ ਤੇ ਸਾਡਾ ਉਹਨਾਂ ਨੇ ਕੱਟ ਕੇ ਤੇ 40,000 ਤੇ ਕਰਤਾ। ਆ ਮੇਰੇ ਕੋਲ ਪ੍ਰੂਫ ਹੈ। ਉਦੋਂ ਇਹਨੇ ਟਾਲ ਮਟੋਲ ਕਰ ਦਿੱਤੀ, ਸਾਨੂੰ ਪਤਾ ਲੱਗ ਗਿਆ ਵੀ ਇਹ ਪੈਸੇ ਖਾਣ ਦੀ ਕੋਸ਼ਿਸ਼ ਕਰ ਰਿਹਾ। ਉਸ ਤਰ੍ਹਾਂ ਨਹੀਂ ਕੀਤੀ, ਵੈਸੇ ਹੀ ਟਾਲ ਮਟੋਲ ਕਰ ਗਿਆ। ਤੇ ਜਿਨ੍ਹਾਂ ਨੇ ਮਤਲਬ ਹੈ ਕੋਈ ਪੈਸਾ ਦਿੱਤਾ ਸੀ, ਉਹਨਾਂ ਦੇ 1-1 ਲੱਖ ਦੇ 20,000 ਦੇ ਆਏ ਨੇ ਪਿੰਡ 'ਚ। ਜਿਨ੍ਹਾਂ ਦੇ ਮੁੱਢ ਪਾਣੀ ਵੀ ਨਹੀਂ ਲੱਗਿਆ। ਅਸੀਂ 3-3 ਮਹੀਨੇ ਆ, ਅਸੀਂ ਚਾਰ ਪੰਜ ਜਣੇ ਖੜੇ ਆ ਜਿਹੜੇ, ਸਾਰੇ ਹੀ ਅਸੀਂ ਟਾਹਣੀਆਂ ਤੋਂ ਆਏ।
ਹਾਂਜੀ ਹਾਂਜੀ।
ਪਿੰਡ ਤੋਂ ਬਾਹਰ ਰਹੇ ਆ, ਮੰਡੀਆਂ 'ਚ ਰਹੇ ਆ 3-3 ਮਹੀਨੇ ਬਾਹਰ, ਘਰੇ ਨਹੀਂ ਪੈਰ ਪਾਇਆ। ਅਜੇ ਵੀ ਜਾ ਤੇ ਵੇਖ ਲਓ, ਸਾਡੇ ਪਾਸੇ ਪਾਸੇ ਪਾਣੀ ਖੜਾ ਹੈ। ਸਾਰੇ ਮਕਾਨ ਪਾੜ ਗਏ, ਕਿਨਾਂ ਦੇ ਕਿਨਾਂ ਦੇ ਡਿੱਗ ਪਏ। ਸਾਨੂੰ ਡਿੱਗੇ ਮਕਾਨਾਂ ਦਾ ਮੁਆਵਜ਼ਾ ਦਿੱਤਾ ਜਾਵੇ ਪੂਰਾ।
ਢਾਣੀ ਵਾਲੇ ਜਿਹੜੇ ਹੈਗੇ ਨੇ।
ਜਿਹੜੇ ਢਾਣੀਆਂ ਵਾਲੇ।
ਤੁਹਾਡੇ ਢਾਣੀ ਤੇ ਕਿੰਨੇ ਕੁ ਪਰਿਵਾਰ ਹੈਗੇ ਨੇ ਜਿਨ੍ਹਾਂ ਦਾ ਕੱਟਿਆ ਗਿਆ ਹੈ?
ਸਾਡੇ ਇੱਥੇ ਢਾਣੀਆਂ ਦੇ ਲਗਭਗ ਸਾਰੇ ਢਾਣੀਆਂ ਵਾਲੇ 25-35 ਜਣੇ ਘਰ ਹੈਗੇ ਨੇ।
ਅੱਛਾ, ਜਿਨ੍ਹਾਂ ਦਾ ਨਾਮ ਕੱਟਿਆ ਗਿਆ।
ਹਾਂ, ਜਿਨ੍ਹਾਂ ਦੇ ਨਾਮ ਕੱਟੇ ਗਏ।
ਤੇ ਬਾਕੀ ਕੁਝ ਨੂੰ ਮਿਲ ਵੀ ਗਏ ਹੋਣਗੇ, ਆਇਆ ਵੀ ਹੋਏਗਾ।
ਕਿਨਾਂ ਨੂੰ ਕੁਝ ਮਿਲਿਆ, ਕਿਸੇ ਦਾ 3000 ਮਿਲਿਆ, ਕਿਸੇ ਦਾ 2000, ਕਿਸੇ ਦਾ 3500, ਆ ਚੀਜ਼। ਦੁਬਾਰੇ ਸਰਵੇ ਕਰਾਏ ਜਾਵਣ, ਜਿਹੜੇ ਸਾਡੇ ਪਾਟੇ ਮਕਾਨ ਨੇ ਜਾਂ ਡਿੱਗੇ ਮਕਾਨ ਨੇ, ਸਾਨੂੰ ਉਹਦਾ ਬਣਦਾ ਮੁਆਵਜ਼ਾ ਪੂਰਾ ਦਿੱਤਾ ਜਾਵੇ।
ਸਿੰਘ ਹੈ, ਪਿੰਡ ਗੁੱਦੜ ਭੈਣੀ ਤੇ ਅਸੀਂ ਤਹਿਸੀਲ ਤੇ ਜ਼ਿਲ੍ਹਾ ਫਾਜ਼ਿਲਕਾ ਹੀ ਹੈ। ਤੇ ਮੇਰੇ ਘਰੇ ਅਫਸਰ ਕੋਈ ਨਹੀਂ ਗਿਆ, ਮੇਰਾ ਮਕਾਨ ਲਿਖਿਆ ਹੀ ਨਹੀਂ। ਤੇ ਲੋਕਾਂ ਕੋਲ 5-5 ਹਜ਼ਾਰ ਜਿਹੜਾ ਅਫਸਰ ਲਿਖਦਾ ਰਿਹਾ, ਉਹਨੇ 5-5 ਹਜ਼ਾਰ ਰੁਪਈਆ ਲਿਆ ਹੈ। ਤੇ ਉਹਨਾਂ ਕੋਲ ਲੈ ਕੇ ਤੇ ਦੂਜੇ ਜਿਹਨੇ ਨਹੀਂ ਦਿੱਤਾ, ਉਹਨਾਂ ਦਾ ਲਿਖਿਆ ਹੀ ਨਹੀਂ। ਪੈਸੇ ਦੇ ਸਾਡੇ ਕੋਲ ਹੈਗੇ ਹੀ ਨਹੀਂ।
ਦੂਜਿਆਂ ਕੋਲ ਪੈਸੇ ਲੈ ਗਏ, ਤੁਹਾਨੂੰ ਕਿਵੇਂ ਪਤਾ ਲੱਗਿਆ ਇਸ ਗੱਲ ਦਾ?
ਮੇਰੇ ਕੋਲ ਹੀ ਉਹ ਗੱਡੀ ਤੇ ਦੇ ਕੇ ਆਏ ਰਸਤੇ ਤੇ, ਮੇਰੇ ਕੋਲ ਜਿਹੜੇ ਬੰਦੇ ਦੇ ਕੇ ਆਏ, ਉਹਨਾਂ ਗੱਲ ਕੀਤੀ, ਮੈਨੂੰ ਉਸ ਵੇਲੇ ਪਤਾ ਲੱਗਾ। 5000 ਰੁਪਇਆ ਮਕਾਨ ਮਗਰੋਂ ਮੁੱਕਿਆ ਹੋਇਆ ਇਸ ਨਾਲ।
ਮੇਰਾ ਨਾਂ ਜੀ ਮਿਲਖਾ ਸਿੰਘ ਹੈ। ਹਾਂਜੀ। ਇਹ PWD ਵਾਲੇ ਗਏ ਨੇ, ਮੇਰੇ ਮੁੰਡੇ ਦਾ ਬਣਦਾ ਪਿਆ ਮਕਾਨ ਸੰਸਥਾ ਵੱਲੋਂ। ਅੱਛਾ, ਮੈਂ ਘਰੇ ਨਹੀਂ ਹੈਗਾ ਸੀ ਤੇ ਇਹ ਜਿਹੜਾ ਮੇਰਾ ਦੂਜਾ ਨੇ 1,20,000 ਦਾ ਮਕਾਨ ਹੈਗਾ ਸੀ, ਆ ਫੋਟੋ ਮੈਂ ਤਾਂ ਲਿਆਂਦੀ ਖੜਾ ਨਾਲੇ। ਅੱਛਾ, ਇਹਨਾਂ ਨੇ ਮੇਰਾ ਮੰਨ ਲੈ ਮੇਰੇ ਮਕਾਨ ਦੇ ਖਾਤੇ ਮੇਰੇ ਹੀ ਪਾਤਾ ਮਕਾਨ ਵੀ ਇਹ ਤੇਰਾ ਬਣ ਰਿਹਾ। ਮੈਂ ਘਰੇ ਨਹੀਂ ਹੈਗਾ ਸੀ ਤੇ ਮੇਰਾ ਮਕਾਨ ਕੱਟਤਾ ਨਹੀਂ। ਮਕਾਨ ਮੇਰੇ ਮੁੰਡੇ ਦਾ ਬਣ, ਮੈਥੋਂ ਵੱਖਰਾ ਹੈ। ਆ ਮੇਰਾ ਵੀ ਡਿੱਗਾ, ਮੈਂ ਤਾਂ ਫੋਟੋ ਵੀ ਲਿਆਂਦੀ ਖੜਾ, ਉਵੇਂ ਆਲੀ ਪਿਆ ਸਾਰਾ। ਹੁਣ ਕਿਹਾ DC madam ਕੋਲ ਗਏ, ਉਹਨਾਂ ਕਿਹਾ SDM ਦੇ ਬਸ ਹੋ ਗਈ ਕੰਮ ਉਹਦੇ ਕੋਲ। ਮੰਗ ਕਰਨੇ ਜੀ, ਮੈਂ ਇਹ ਕਹਿਣਾ ਜੀ ਮੇਰਾ ਸਹੀ ਮਕਾਨ ਡਿੱਗਾ, ਇਨਕੁਆਇਰੀ ਕੀਤੀ ਜਾਵੇ ਤੇ ਮੇਰਾ ਜਿਹੜਾ ਰਾਸ਼ੀ ਹੈ ਮੈਨੂੰ ਦਿੱਤੀ ਜਾਵੇ।
ਹਾਂਜੀ, ਹਾਂਜੀ। ਮੇਰਾ ਨਾਂ ਅਜੂਬ ਸਿੰਘ ਹੈ, ਪਿੰਡ ਗੁੱਦੜ ਭੈਣੀ, ਜ਼ਿਲ੍ਹਾ ਸਾਡਾ ਫਾਜ਼ਿਲਕਾ, ਤਹਿਸੀਲ ਫਾਜ਼ਿਲਕਾ। ਤੇ ਸਾਡੇ ਜੇ ਅਸੀਂ ਮਕਾਨ ਦੀ ਇਹ ਮੰਗ ਕਰਨੇ ਆ ਵੀ ਮਕਾਨ ਪਹਿਲੇ ਨੰਬਰ ਤੇ ਹੀ ਮੇਰਾ ਨਾਂ ਹੈ। ਜਦੋਂ ਸ਼ੁਰੂਆਤ ਵੀ ਹੋਈ ਸੀ, ਚੈਕਿੰਗ ਕਰਨ ਗਏ ਸੀ ਪਹਿਲੇ ਦਿਨ ਤੋਂ ਹੀ, ਉਸ ਦਿਨ ਤੋਂ ਹੀ ਪਹਿਲਾਂ ਮੇਰਾ ਨਾਂ ਅਜੂਬ ਸਿੰਘ ਦਾ ਚੈੱਕ ਮਕਾਨ ਕੀਤਾ ਗਿਆ ਸੀ। ਉਹਨਾਂ ਆਖਿਆ ਬਿਲਕੁਲ ਪ੍ਰੋਪਰ ਸਹੀ ਹੈ। ਉਸ ਤੋਂ ਬਾਅਦ ਦੁਬਾਰੇ ਫਿਰ ਆਏ ਤੇ ਉਹਨਾਂ ਚੈਕਿੰਗ ਕੀਤਾ, ਉਹਨਾਂ ਆਖਿਆ ਠੀਕ ਹੈ। ਉਸ ਤੋਂ ਬਾਅਦ ਉਹਨਾਂ ਜਦੋਂ ਪੈਸੇ ਪਾਉਣ ਦੀ ਵਾਰੀ ਆਈ, ਉਦੋਂ ਉਹਨਾਂ ਕੀ ਕੀਤਾ ਵੀ ਉਹਨਾਂ ਕੱਟ ਕੇ ਉਹਨੂੰ ਕੈਟਲ ਸ਼ੈੱਡ ਬਣਾ ਦਿੱਤਾ। ਵੇਖ ਲਓ, ਆਹ ਸਾਡੇ ਕਮਰੇ ਦੀਆਂ ਫੋਟੋਆਂ ਵੀ ਸਾਡੇ ਕੋਲ ਨੇ ਮੌਜੂਦਾ। ਇਹ ਨਹੀਂ ਹੈਗਾ ਵੀ ਅਸੀਂ 22 ਤਰੀਕ ਨੂੰ ਖਬਰ ਲਾਈ ਸੀ ਤੇ 13 ਤਰੀਕ, ਆਹ ਦੂਜਾ 23 ਤਰੀਕ ਨੂੰ ਸਾਡੀ ਖਬਰ ਵੀ ਚੱਲ ਗਈ ਸੀ PsLive1313 ਤੇ, ਸਾਡੀ ਅਸ਼ੋਕ ਲਾਧੂਕਾ, ਮੰਡੀ ਲਾਧੂਕਾ, ਉਹਨਾਂ ਤੇ ਖਬਰ ਵੀ ਅਸੀਂ ਲਾਈ ਸੀ, ਸਾਡੀ ਕੋਈ ਸੁਣਵਾਈ ਨਹੀਂ ਹੋਈ ਖਬਰ ਦੀ ਕਿਸੇ ਤਰ੍ਹਾਂ ਦੇ ਵੀ। ਅਸੀਂ ਇਹ ਮੰਗ ਕਰਨੇ ਆ ਵੀ ਸਾਡੀ ਨਾਲ ਸੁਣਵਾਈ ਕੀਤੀ ਜਾਵੇ। ਤੇ ਸਾਡੇ ਨਾਲ ਇਹ ਧੱਕਾ ਹੋਇਆ ਹੈ ਵੀ ਜਿਨ੍ਹਾਂ ਲੋਕਾਂ ਦੀ ਇੱਟ ਨਹੀਂ ਡਿੱਗੀ, ਉਹਨਾਂ ਨੂੰ 1,20,000 ਰੁਪਏ ਮੁਆਵਜ਼ਾ ਉਹਨਾਂ ਦੇ ਖਾਤਿਆਂ ਦੇ ਵਿੱਚ ਪਾਇਆ ਗਿਆ ਸੀ। ਅੱਜ ਵੀ ਇਸ ਗੱਲ ਦਾ ਸਾਡੇ ਤੇ ਜੇ ਨਾ ਪਾਇਆ ਹੋਵੇ ਤੇ ਸਾਡੇ ਤੇ ਬਣਦੀ ਕਾਰਵਾਈ ਉਲਟੀ ਸਾਡੇ ਤੇ ਕੀਤੀ ਜਾਵੇ। ਜੇ ਗੱਲ ਨਾ ਬਣੇ ਤੇ ਬਿਲਕੁਲ ਸਾਰੇ ਪਿੰਡ ਦੇ ਵਿੱਚ ਇਨਕੁਆਇਰੀ ਕੀਤੀ ਜਾਵੇ, CBI ਦੀ ਜਾਂਚ ਕਰਾਈ ਜਾਵੇ। ਤੇ ਜੇ ਨਾ ਇਹ ਤੋਂ ਘੱਟ ਤੋਂ ਘੱਟ 30 ਤੋਂ 40 ਮਕਾਨ ਨਾ ਬਣਨ ਵੀ ਜਿਹੜੇ ਨੇ ਨਜਾਇਜ਼ ਪਾਏ ਨੇ, ਜਿਹੜੇ ਨਜਾਇਜ਼ ਨੇ, ਜਿਹੜੇ ਪ੍ਰਸ਼ਾਸਨ ਨੇ, PW ਮਹਿਕਮਾ ਹੈਗੇ ਨੇ ਜਿਹੜੇ ਨਜਾਇਜ਼ ਬਿਲਕੁਲ, ਇਹ ਹੁਣ ਘਰਾਂ ਦੇ ਵਿੱਚ ਲੋਕ ਵੜੇ ਫਿਰਦੇ ਨੇ। ਇਹ ਕੀ ਕਹਿੰਦੇ ਨੇ, ਇਹਨਾਂ 20 ਤੋਂ 30 ਹਜ਼ਾਰ ਰੁਪਈਆ ਇੱਕ ਮਕਾਨ ਦਾ ਰੱਖਿਆ। ਜਿਹੜਾ ਨਜਾਇਜ਼ ਮਕਾਨ ਜਿਹਦੀ ਇੱਟ ਵੀ ਨਹੀਂ ਡਿੱਗੀ ਨਾ, ਉਹਦੇ ਕੋਲ 20 ਤੋਂ 30 ਹਜ਼ਾਰ ਰੁਪਈਆ ਲੈ ਰਹੇ ਨੇ ਉਹਦੇ ਘਰ ਘਰ।